ਘਰ ਵਿੱਚ ਪਏ ਨਮਕ ਦੇ ਨਾਲ ਅੱਜ ਤੁਹਾਨੂੰ 5 ਉਪਾਅ ਦੱਸਾਂਗੇ, ਜਿਸ ਨਾਲ ਤੁਸੀਂ ਘਰ ਦੀ ਨਕਾਰਾਤਮਕ ਸ਼ਕਤੀ ਨੂੰ ਖਤਮ ਕਰ ਸਕਦੇ ਹੋ ਅਤੇ ਘਰ ਵਿੱਚ ਦਲਿੱਦਰਤਾ ਨੂੰ ਦੂਰ ਕਰਕੇ ਪੈਸੇ ਦੀ ਬਰਕਤ ਲਿਆ ਸਕਦੇ ਹੋ। ਸੰਗਤ ਜੀ, ਇਹਨਾਂ 5 ਉਪਾਅ ਵਿੱਚ ਤੀਸਰਾ ਅਤੇ ਚੌਥਾ ਇੰਨਾ ਜ਼ਰੂਰੀ ਹੈ ਕਿ ਜੇਕਰ ਤੁਸੀਂ ਉਸ ਨੂੰ ਨਹੀਂ ਕਰਦੇ ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚੋਂ ਬਹੁਤ ਚੰਗੇ ਦਿਨ ਗਵਾ ਦੇਵੋਗੇ। ਇਸ ਲਈ ਵੀਡੀਓ ਨੂੰ ਪੂਰਾ ਦੇਖਣਾ ਜੀ। Punjabi Guru Upay ਤੇ ਆਈ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ। ਸੰਗਤ ਜੀ, ਆਪਾਂ ਅੱਜ ਕੱਲ੍ਹ ਆਮ ਹੀ ਦੇਖਦੇ ਹਾਂ ਕਿ ਕਈ ਘਰਾਂ ਵਿੱਚ ਬਹੁਤ ਲੜਾਈ ਝਗੜੇ ਹੁੰਦੇ ਹਨ। ਉਹ ਲੜਾਈ ਝਗੜੇ ਆਪਣੇ ਘਰ ਦੇ ਮੈਂਬਰਾਂ ਨਾਲ ਵੀ ਹੋ ਜਾਂਦੇ ਹਨ ਜਾਂ ਆਪਣੇ ਸ਼ਰੀਕਿਆਂ ਨਾਲ ਵੀ। ਪਰ ਸੋਚਣ ਵਾਲੀ ਇਹ ਗੱਲ ਹੈ ਕਿ ਲੜਾਈ ਝਗੜੇ ਦਾ ਕੋਈ ਵੱਡਾ ਕਾਰਨ ਨਹੀਂ ਹੁੰਦਾ, ਫਿਰ ਵੀ ਬਿਨਾਂ ਗੱਲੋਂ ਇੱਕ ਦੂਜੇ ਉੱਪਰ ਗੁੱਸਾ ਆਉਂਦਾ ਰਹਿੰਦਾ ਹੈ। ਘਰ ਦੇ ਮੈਂਬਰ ਵੀ ਅੱਖਾਂ ਵਿੱਚ ਮਿਰਚਾਂ ਦੀ ਤਰ੍ਹਾਂ ਲੱਗਣ ਲੱਗ ਜਾਂਦੇ ਹਨ। ਇਸ ਦੇ ਨਾਲ ਹੀ ਇਹ ਵੀ ਗੱਲ ਤੁਸੀਂ ਆਮ ਹੀ ਘਰਾਂ ਵਿੱਚ ਦੇਖੀ ਹੋਵੇਗੀ ਕਿ ਪੈਸੇ ਦੀ ਬਰਕਤ ਇੱਕਦਮ ਘਟ ਜਾਂਦੀ ਹੈ। ਬਿਨਾਂ ਗੱਲੋਂ ਸਿਰ ਉੱਪਰ ਕਰਜ਼ਾ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਘਰ ਵਿੱਚ ਬਿਮਾਰੀਆਂ ਆਪਣਾ ਰਹਿਣ ਬਸੇਰਾ ਬਣਾ ਲੈਂਦੀਆਂ ਹਨ। ਸੰਗਤ ਜੀ, ਇੱਕ ਬਿਮਾਰੀ ਸ਼ੁਰੂ ਹੁੰਦੀ ਹੈ ਅਤੇ ਦੂਜੀ ਬਿਮਾਰੀ ਸਰੀਰ ਨੂੰ ਲੱਗ ਜਾਂਦੀ ਹੈ। ਪਰ ਸੰਗਤ ਜੀ, ਜੇਕਰ ਮੈਂ ਇੰਝ ਕਹਾਂ ਕਿ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਤਾਂ ਤੁਹਾਡੇ ਮਨ ਵਿੱਚ ਇਹੀ ਸਵਾਲ ਆਵੇਗਾ ਕਿ ਮੈਂ ਇੱਕ ਵੀਡੀਓ ਦੇ ਜ਼ਰੀਏ ਤੁਹਾਨੂੰ ਕਿਵੇਂ ਬਿਮਾਰੀਆਂ ਤੋਂ ਜਾਂ ਲੜਾਈ ਝਗੜਿਆਂ ਤੋਂ ਜਾਂ ਫਿਰ ਕਰਜ਼ੇ ਤੋਂ ਬਚਾ ਸਕਦਾ ਹਾਂ। ਸੰਗਤ ਜੀ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹੋ ਸਕਦਾ ਹਾਂ, ਪਰ ਉਸ ਤੋਂ ਪਹਿਲਾਂ ਤੁਹਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਆਖਿਰ ਇੱਕਦਮ ਸਾਡੇ ਘਰ ਲੜਾਈ ਝਗੜੇ ਜਾਂ ਪੈਸੇ ਦੀ ਤੰਗੀ ਕਿਉਂ ਆ ਜਾਂਦੀ ਹੈ। ਤਾਂ ਸੰਗਤ ਜੀ, ਇਸ ਦਾ ਸਿੱਧਾ ਸਿੱਧਾ ਇਹੀ ਉੱਤਰ ਹੋਵੇਗਾ ਕਿ ਹੁਣ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਨੇ ਵਾਸ ਕਰ ਲਿਆ ਹੈ। ਮੈਨੂੰ ਪਤਾ ਸੀ ਕਿ ਇਹ ਗੱਲ ਤੁਹਾਡੇ ਹਜ਼ਮ ਨਹੀਂ ਹੋਵੇਗੀ, ਇਸ ਲਈ ਮੈਂ ਤੁਹਾਨੂੰ 5 ਅਜਿਹੇ ਨਮਕ ਦੇ ਉਪਾਅ ਦੱਸਣ ਜਾ ਰਿਹਾ ਹਾਂ ਜਿਸ ਨਾਲ ਘਰ ਦੀ ਸਾਰੀ ਨਕਾਰਾਤਮਕ ਊਰਜਾ ਇੱਕ ਮਹੀਨੇ ਦੇ ਵਿੱਚ ਹੀ ਨਸ਼ਟ ਹੋ ਜਾਵੇਗੀ ਅਤੇ ਤੁਹਾਡੇ ਚੰਗੇ ਦਿਨ ਆਉਣ ਤੋਂ ਕੋਈ ਨਹੀਂ ਰੋਕ ਸਕਦਾ ਜੀ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਕਿਸੇ ਜਗ੍ਹਾ ਤੋਂ ਲੰਘਦੇ ਹਾਂ, ਕਿਸੇ ਅਜਿਹੀ ਥਾਂ ਤੋਂ ਕ੍ਰੋਸ ਕਰ ਜਾਂਦੇ ਹਾਂ ਜਿਸ ਨਾਲ ਉਸ ਜਗ੍ਹਾ ਵਿੱਚ ਦੱਬੀ ਨਕਾਰਾਤਮਕ ਊਰਜਾ ਸਾਡੇ ਸਰੀਰ ਦੇ ਵਾਲਾਂ ਉੱਪਰ ਆਪਣਾ ਮਨਚਾਹਾ ਵਾਸ ਬਣਾ ਲੈਂਦੀ ਹੈ। ਸਾਡੇ ਰਾਹੀਂ ਉਹ ਸਾਡੇ ਘਰ ਵਿੱਚ ਦਾਖਲ ਹੋ ਜਾਂਦੀ ਹੈ। ਜਾਂ ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰ ਵਿੱਚ ਕਈ ਅਜਿਹੇ ਸਰੀਰ, ਭਾਵ ਕਿ ਕੋਈ ਔਰਤ ਜਾਂ ਕੋਈ ਆਦਮੀ ਘਰ ਵਿੱਚ ਪ੍ਰਵੇਸ਼ ਕਰ ਜਾਂਦਾ ਹੈ ਜੋ ਕਿ ਇਸ ਤਰ੍ਹਾਂ ਦੇ ਟੂਣੇ ਟੋਟਕਿਆਂ ਵਿੱਚ ਆਪਣਾ ਸਮਾਂ ਬੀਤ ਕੇ ਆਇਆ ਹੁੰਦਾ ਹੈ। ਜਾਂ ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰ ਨੂੰ ਜਾਂ ਸਾਡੇ ਸਰੀਰ ਨੂੰ ਕੋਈ ਨਜ਼ਰ ਲਗਾ ਦਿੰਦਾ ਹੈ, ਜਿਸ ਨਾਲ ਸਾਡੇ ਘਰ ਦੀ ਸ਼ਾਂਤੀ ਭੰਗ ਹੋ ਜਾਂਦੀ ਹੈ। ਇਸ ਕਰਕੇ ਸੰਗਤ ਜੀ, ਅੱਜ ਤੁਹਾਨੂੰ ਨਮਕ ਨਾਲ 5 ਤਰ੍ਹਾਂ ਦੇ ਉਪਾਅ ਦੱਸਣ ਜਾ ਰਹੇ ਹਾਂ ਜਿਸ ਨਾਲ ਤੁਹਾਡੇ ਘਰ ਦੀ ਨਕਾਰਾਤਮਕ ਸ਼ਕਤੀ ਦੂਰ ਹੋ ਜਾਵੇਗੀ। ਸੰਗਤ ਜੀ, ਨਮਕ ਹਰ ਘਰ ਵਿੱਚ ਪੱਕੇ ਤੌਰ ਤੇ ਮੌਜੂਦ ਹੁੰਦਾ ਹੈ। ਤੁਹਾਨੂੰ ਕੋਈ ਵੀ ਅਜਿਹਾ ਘਰ ਨਜ਼ਰ ਨਹੀਂ ਆਵੇਗਾ ਜਿਸ ਵਿੱਚ ਨਮਕ ਨਾ ਹੋਵੇ ਅਤੇ ਨਾ ਹੀ ਪ੍ਰਯੋਗ ਹੋ ਰਿਹਾ ਹੋਵੇ। ਆਮ ਤੌਰ ਤੇ ਸੰਗਤ ਜੀ, ਆਪਾਂ ਸਬਜ਼ੀ ਵਗੈਰਾ ਵਿੱਚ ਨਮਕ ਦਾ ਪ੍ਰਯੋਗ ਕਰਦੇ ਹਾਂ, ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਜਾਂ ਸਾਡੇ ਪੁਰਖਿਆਂ ਦੀ ਵਿੱਦਿਆ ਦੇ ਅਨੁਸਾਰ ਉਹ 5 ਉਪਾਅ ਅਸੀਂ ਕਰ ਸਕਦੇ ਹਾਂ ਜਿਸ ਨਾਲ ਅੱਜ ਤੋਂ ਘਰ ਵਿੱਚ ਹਰ ਪ੍ਰਕਾਰ ਦੀ ਬਰਕਤ ਹੋਣੀ ਸ਼ੁਰੂ ਹੋ ਜਾਵੇਗੀ। ਸੰਗਤ ਜੀ, ਸਭ ਤੋਂ ਪਹਿਲਾ ਉਪਾਅ ਤੁਸੀਂ ਕੀ ਕਰ ਸਕਦੇ ਹੋ ਕਿ ਜਦੋਂ ਵੀ ਤੁਸੀਂ ਅੰਮ੍ਰਿਤ ਵੇਲੇ ਨਹਾਉਣ ਜਾਂਦੇ ਹੋ ਤਾਂ ਆਪਣੀ ਬਾਲਟੀ ਵਿੱਚ ਅੱਧਾ ਚਮਚ ਸੇਧਾ ਨਮਕ ਪਾ ਲੈਣਾ ਹੈ। ਉਸ ਤੋਂ ਬਾਅਦ ਸੰਗਤ ਜੀ, ਤੁਸੀਂ ਉਸ ਨਮਕ ਵਾਲੇ ਪਾਣੀ ਨਾਲ ਇਸ਼ਨਾਨ ਕਰਨਾ ਹੈ ਅਤੇ ਬਾਅਦ ਵਿੱਚ ਤੁਸੀਂ ਆਮ ਹੀ ਸਾਬਣ ਦੇ ਨਾਲ ਨਹਾ ਲੈਣਾ ਹੈ। ਇਸ ਨਾਲ ਜੇਕਰ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਨਜ਼ਰ ਲੱਗੀ ਹੋਵੇਗੀ ਉਹ ਉਤਰ ਜਾਵੇਗੀ ਜੀ। ਅਤੇ ਤੁਸੀਂ ਇਹ ਇੱਕ ਹਫ਼ਤੇ ਦੇ ਵਿੱਚ 3 ਵਾਰ ਇਸ ਤਰ੍ਹਾਂ ਨਹਾਉਣਾ ਹੈ। ਇਸ ਨਾਲ ਤੁਹਾਡਾ ਸਰੀਰ ਵੀ ਹਲਕਾ ਮਹਿਸੂਸ ਕਰੇਗਾ। ਸੰਗਤ ਜੀ, ਦੂਸਰਾ ਉਪਾਅ ਤੁਸੀਂ ਕੀ ਕਰ ਸਕਦੇ ਹੋ ਕਿ ਜੋ ਵੀ ਤੁਸੀਂ ਆਪਣੇ ਘਰ ਵਿੱਚ ਪੋਚਾ ਲਗਾਉਂਦੇ ਹੋ ਤਾਂ ਤੁਸੀਂ ਬਾਲਟੀ ਵਿੱਚ 2 ਚਮਚ ਸੇਧਾ ਨਮਕ ਪਾ ਲੈਣਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਘਰ ਵਿੱਚ ਨਕਾਰਾਤਮਕ ਸ਼ਕਤੀ ਆਪਣਾ ਵਾਸ ਕਰੀ ਬੈਠੀ ਹੁੰਦੀ ਹੈ। ਜਦੋਂ ਵੀ ਨਮਕ ਵਾਲੇ ਪਾਣੀ ਨਾਲ ਤੁਸੀਂ ਆਪਣੇ ਘਰ ਵਿੱਚ ਪੋਚਾ ਲਗਾਉਂਦੇ ਹੋ ਤਾਂ ਅਸ਼ੁੱਧਤਾ ਵੀ ਦੂਰ ਹੋ ਜਾਂਦੀ ਹੈ ਅਤੇ ਘਰ ਵਿੱਚ ਬਰਕਤ ਹੋਣੀ ਸ਼ੁਰੂ ਹੋ ਜਾਂਦੀ ਹੈ। ਬਹੁਤੇ ਘਰ ਅਜਿਹੇ ਉਪਾਅ ਦੀ ਵਰਤੋਂ ਕਰਦੇ ਹਨ ਜੀ। ਇਸ ਕਰਕੇ ਸੰਗਤ ਜੀ, ਉਹ ਘਰ ਖੁਸ਼ਹਾਲ ਜ਼ਿੰਦਗੀ ਜਿਉਂਦੇ ਹਨ ਜਿਹੜੇ ਨਮਕ ਦੇ ਨਾਲ ਆਪਣੇ ਘਰ ਵਿੱਚ ਪੋਚਾ ਲਗਾਉਂਦੇ ਹਨ। ਤੀਸਰਾ ਉਪਾਅ ਜੋ ਤੁਸੀਂ ਨਮਕ ਨਾਲ ਕਰਨਾ ਹੈ ਕਿ ਜੇਕਰ ਘਰ ਦੇ ਮੈਂਬਰ ਜ਼ਿਆਦਾ ਪਰੇਸ਼ਾਨ ਰਹਿੰਦੇ ਹਨ, ਘਰ ਵਿੱਚ ਉਹਨਾਂ ਦਾ ਮਨ ਨਹੀਂ ਲੱਗਦਾ, ਇਸ ਤਰ੍ਹਾਂ ਲੱਗਦਾ ਹੈ ਕਿ ਕਿਸੇ ਨੇ ਉਹਨਾਂ ਨੂੰ ਨਜ਼ਰ ਲਗਾ ਦਿੱਤੀ ਹੈ, ਤਾਂ ਇੱਕ ਮੁੱਠੀ ਨਮਕ ਅਤੇ ਚੌਲਾਂ ਦੀ ਲੈ ਲੈਣੀ ਹੈ। ਉਸ ਵਿਅਕਤੀ ਦੇ ਸਿਰ ਉੱਪਰ ਦੀ 7 ਵਾਰ ਵਾਰ ਕੇ ਟੋਇਲਟ ਵਿੱਚ ਫਲੱਸ਼ ਕਰ ਦੇਣਾ ਹੈ। ਇਹ ਤੁਸੀਂ ਹਫ਼ਤੇ ਦੇ ਵਿੱਚ 2 ਵਾਰ ਕਰਨਾ ਹੈ ਜੀ। ਚੌਥਾ ਉਪਾਅ ਤੁਸੀਂ ਕੀ ਕਰਨਾ ਹੈ ਕਿ ਇੱਕ ਕੱਪੜੇ ਵਿੱਚ, ਉਹ ਚਾਹੇ ਕਿਸੇ ਵੀ ਰੰਗ ਦਾ ਹੋਵੇ, ਉਸ ਵਿੱਚ 5 ਚਮਚ ਸੇਧਾ ਨਮਕ ਪਾ ਕੇ ਆਪਣੇ ਘਰ ਦੇ ਮੇਨ ਦਰਵਾਜ਼ੇ ਕੋਲ ਧਰਤੀ ਵਿੱਚ ਦੱਬ ਦੇਣਾ ਹੈ। ਇਸ ਨਾਲ ਜਿੰਨੀ ਵੀ ਨਕਾਰਾਤਮਕ ਸ਼ਕਤੀ ਤੁਹਾਡੇ ਘਰ ਵਿੱਚ ਐਂਟਰ ਹੋਣਾ ਚਾਹੇਗੀ ਉਹ ਅਸਫਲ ਹੋ ਜਾਵੇਗੀ। ਹਫ਼ਤੇ ਬਾਅਦ ਉਸ ਕੱਪੜੇ ਨੂੰ ਕੱਢ ਕੇ ਤੁਸੀਂ ਕਿਸੇ ਵੀ ਕੂੜੇ ਵਿੱਚ ਸੁੱਟ ਦੇਣਾ ਹੈ ਅਤੇ ਨਵਾਂ ਉਪਾਅ ਉਸੇ ਵਰਗਾ ਹੀ ਫਿਰ ਤੋਂ ਕਰ ਦੇਣਾ ਹੈ ਜੀ। 2 ਹਫ਼ਤੇ ਕਰਨ ਤੋਂ ਬਾਅਦ ਘਰ ਵਿੱਚ ਦਲਿੱਦਰਤਾ ਖਤਮ ਹੋ ਜਾਵੇਗੀ ਅਤੇ ਤੁਸੀਂ ਉਪਾਅ ਨੂੰ ਬੰਦ ਕਰ ਸਕਦੇ ਹੋ ਜੀ। ਸੰਗਤ ਜੀ, ਆਪਣਾ ਆਖਰੀ ਉਪਾਅ ਤੁਸੀਂ ਕੀ ਕਰਨਾ ਹੈ ਕਿ ਜੇਕਰ ਘਰ ਵਿੱਚ ਮੀਆਂ ਬੀਵੀ ਵਿੱਚ ਆਪਸ ਵਿੱਚ ਨਹੀਂ ਬਣਦੀ ਅਤੇ ਬਿਨਾਂ ਗੱਲੋਂ ਲੜਾਈ ਝਗੜੇ ਹੁੰਦੇ ਰਹਿੰਦੇ ਹਨ ਤਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ 2 ਚਮਚ ਬਾਲਟੀ ਵਿੱਚ ਸੇਧਾ ਨਮਕ ਪਾ ਲੈਣਾ ਹੈ ਅਤੇ ਆਪਣੇ ਪੈਰਾਂ ਨੂੰ ਉਸ ਪਾਣੀ ਨਾਲ ਧੋਣਾ ਹੈ ਜੀ। ਸੰਗਤ ਜੀ, ਯਾਦ ਰੱਖਣਾ, ਸਿਰਫ ਪੈਰਾਂ ਨੂੰ ਹੀ ਧੋਣਾ ਹੈ। ਇਸ ਨਾਲ ਜਿੰਨੀ ਵੀ ਨਕਾਰਾਤਮਕ ਸ਼ਕਤੀ ਉਹ ਤੁਹਾਡੇ ਸਰੀਰ ਤੋਂ ਉਤਰ ਜਾਵੇਗੀ। ਲਗਾਤਾਰ 8 ਦਿਨ ਇਸ ਤਰ੍ਹਾਂ ਕਰੋ ਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਓ ਜੀ। ਸੰਗਤ ਜੀ, ਹੁਣ ਕਈ ਅਜਿਹੀਆਂ ਗੱਲਾਂ ਜੋ ਤੁਸੀਂ ਇਸ ਉਪਾਅ ਨੂੰ ਕਰਦੇ ਯਾਦ ਰੱਖਣੀਆਂ ਹਨ ਕਿ ਕਦੇ ਵੀ ਕਿਸੇ ਨੂੰ ਇਸ ਉਪਾਅ ਬਾਰੇ ਜਾਣਕਾਰੀ ਨਹੀਂ ਦੇਣੀ।
ਕਿਸੇ ਵੀ ਵਿਅਕਤੀ ਨੂੰ ਕੁਝ ਨਹੀਂ ਦੱਸਣਾ ਕਿ ਅਸੀਂ ਇਹ ਕਿਉਂ ਕਰ ਰਹੇ ਹਾਂ, ਉਹ ਚਾਹੇ ਤੁਹਾਡੇ ਗੁਆਂਢੀ ਹੋਣ ਜਾਂ ਤੁਹਾਡਾ ਕੋਈ ਦੋਸਤ ਮਿੱਤਰ ਹੋਵੇ। ਅਤੇ ਇਹ ਉਪਾਅ ਤੁਸੀਂ ਕਿਸੇ ਦੇ ਖਿਲਾਫ ਨਹੀਂ ਕਰਨਾ ਜੀ, ਕਿਉਂਕਿ ਇਸ ਦਾ ਕਿਸੇ ਨੂੰ ਵੀ ਕੋਈ ਨੁਕਸਾਨ ਨਹੀਂ ਹੋਵੇਗਾ। ਇਸ ਲਈ ਤੁਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਇਹ ਨਮਕ ਦੇ ਨਾਲ 5 ਉਪਾਅ ਜ਼ਰੂਰ ਕਰਨੇ ਹਨ ਜੀ।